ਆ ਵੀਰੋ, NARESH KATHURIA ਨੇ ਕਰਤਾ ਆ ਪਰਚਾ ਆਪਣੇ ਚਾਨਾ ਸਾਹਿਬ ਤੇ, ਇਕਬਾਲ ਚਾਨਾ ਸਾਹਿਬ ਤੇ। ਯਾਰ ਮਾਫੀ ਚਾਹੁੰਦਾ ਮੈਂ, ਨਾਂ ਤਾਂ ਇਹਨਾਂ ਦਾ ਸ਼ਾਇਦ NARESH KATHURIA ਆ, ਪਰ ਮੇਰੇ ਮੂੰਹੋਂ ਪ੍ਰੋਪਰ ਲੈ ਨਹੀਂ ਹੁੰਦਾ ਤੇ ਉਹ ਗਲਤ ਨਾ ਸਮਝਿਓ। ਤੇ ਹੋਇਆ ਇਉਂ ਜੀ ਕਿ ਇਹਨੇ ਪਰਚਾ ਕੰਪਲੇਨ ਕੀਤੀ ਤੇ ਚਾਨਾ ਸਾਹਿਬ ਮੈਨੂੰ ਕਹਿੰਦੇ ਵੀ ਲਾੜ ਨਾਲ ਚੱਲ, ਸੋਢੀ ਨਾਲ ਚੱਲ। ਮੈਂ ਕਿਹਾ ਚੱਲ ਚੱਲਦੇ, ਗੱਲ ਹੀ ਕੋਈ ਨਹੀਂ। ਮੈਂ ਵੀ ਸਵੇਰੇ ਉੱਠ ਕੇ ਇਸ਼ਨਾਨ ਕੀਤਾ, ਗੁਰਦੁਆਰੇ ਮੱਥਾ ਟੇਕਿਆ ਤੇ ਗੱਡੀ ਤਾਂ ਮੈਂ ਲਾਗੇ ਲਾਗੇ ਲਿਜਾਂਦਾ ਹੁੰਦਾ, ਹਾਲੇ ਇਨਕਮ ਹੈ ਨਹੀਂ ਇੰਨੀ, ਪੈਟਰੋਲ ਕਿੱਥੋਂ ਪਾਈਏ, ਘਰੋਂ ਤਾਂ ਮੈਨੂੰ ਪਾਇਆ ਹੋਊਗਾ ਕੋਈ ਦਿੰਦਾ ਨਹੀਂ। ਤੇ ਮੈਂ ਜੀ ਤੁਰ ਪਿਆ ਫਿਰ ਬੱਸੇ ਤੇ ਲੁਧਿਆਣੇ ਮਿਲੇ ਤੇ ਉੱਥੋਂ ਫਿਰ ਗਾਂਹ ਨਿਕਲ ਗਏ, ਚੰਡੀਗੜ੍ਹ ਪਹੁੰਚ ਗਏ, ਸਾਈਬਰ ਸੈੱਲ ਮੋਹਾਲੀ ਸੱਤ ਫੇਸ, ਇਹ ਵੀ ਆ ਗਿਆ। ਅੱਛਾ, ਚਾਨਾ ਸਾਹਿਬ ਦੇ ਵਾਸਤੇ ਪਤਾ ਨਹੀਂ ਕਿੰਨੇ ਲੋਕ ਇਕੱਠੇ ਹੋ ਗਏ ਉੱਥੇ, ਇਹਦੇ ਨਾਲ ਇੱਕ ਬੰਦਾ ਨਹੀਂ ਆਇਆ। ਆ ਗਿਆ ਜੀ, ਹਾਂ ਜੀ ਕੀ ਗੱਲ ਹੋਈ? ਗੱਲ ਕੀ ਹੋਈ ਜੀ, ਇਹਨਾਂ ਮੈਨੂੰ ਕਿਹਾ ਵਾ ਵੀ, ਇਹਨਾਂ ਕਿਹਾ ਵਾ ਵੀਡੀਓ ਵਿੱਚ ਵੀ ਉਹ ਇੱਕ ਫਲੈਰੀ ਵਾਲਾ, ਉਹ ਇਹਨਾਂ ਮੈਨੂੰ ਕਿਹਾ ਵਾ, ਤੇ ਜੇ ਇਹਨਾਂ ਮੈਨੂੰ ਨਹੀਂ ਕਿਹਾ ਤੇ ਦੱਸਣ ਫੇਰ ਇਹਨਾਂ ਕਿਹਨੂੰ ਕਿਹਾ ਆ? ਦੱਸ, ਇਹਨਾਂ ਗੱਲਾਂ ਵਾਸਤੇ ਪਰਚੇ ਹੁੰਦੇ ਹੀ ਆ। ਫਿਰ ਦੂਜੀ ਗੱਲ ਜਿਹਦੇ ਵਾਸਤੇ ਇਹਨੂੰ ਖੁਜਲੀ ਲੱਗੀ, ਖੁਜਲੀ ਕਿਉਂ ਲੱਗੀ ਇਹਨੂੰ ਖੁਜਲੀ, ਉਹ ਤੁਹਾਨੂੰ ਮੈਂ ਦੱਸਦਾ। ਚਾਨਾ ਸਾਹਿਬ ਨੇ ਕਿਹਾ ਵੀ ਇਹ ਡੇਢ ਡੇਢ ਕਰੋੜ ਪ੍ਰੋਡਿਊਸਰ ਕੋਲ ਲੁੱਟਦੇ ਆ ਸਕ੍ਰਿਪਟ ਰਾਈਟਿੰਗ ਦਾ, ਤੇ ਜਿਹੜੀਆਂ ਹਿੰਦੀਆਂ ਫਿਲਮਾਂ ਪੰਜਾਹ ਪੰਜਾਹ ਕਰੋੜ ਦੀਆਂ ਬਣਦੀਆਂ ਉੱਥੇ ਰਾਈਟਰ ਨੂੰ ਮਿਲਦਾ ਪੰਜਾਹ ਲੱਖ, ਤੇ ਜਿਹੜੀ ਫਿਲਮ ਪੰਜਾਬੀ ਪੰਜ ਕਰੋੜ ਦੀ ਬਣਦੀ ਉੱਥੇ ਇਹ ਡੇਢ ਡੇਢ ਕਰੋੜ ਲੁੱਟ ਲੈਂਦੇ ਆ ਤੇ ਪ੍ਰੋਡਿਊਸਰ ਨੰਗਾ ਹੋ ਜਾਂਦਾ, ਪ੍ਰੋਡਿਊਸਰ ਦੇ ਪੈਸੇ ਰਿਕਵਰ ਨਹੀਂ ਹੁੰਦੇ। ਤੇ ਕੀ ਗੱਲ ਮਾੜੀ ਕਹੀ? ਅੱਛਾ, ਇਹ ਪਤਾ ਕੀ ਕਹਿੰਦਾ, ਤੁਸੀਂ ਏਦਾਂ ਸ਼ਰੇਆਮ ਕਹਿ ਡੇਢ ਕਰੋੜ ਲੈਂਦਾ, ਗੈਂਗਸਟਰ ਮੇਰੇ ਪਿੱਛੇ ਪੈ ਜਾਣਗੇ ਫਿਰ। ਅੱਛਾ, ਗੈਂਗਸਟਰ ਤੇਰੇ ਪਿੱਛੇ ਪੈ ਜਾਣਗੇ। ਉਹ ਗੈਂਗਸਟਰਾਂ ਤਾਂ ਪਤਾ ਨਹੀਂ ਤੇਰੇ ਕੋਲ ਕੋਈ ਲੱਖ ਦੋ ਲੱਖ ਲੈਣਾ, ਤੇ ਤੂੰ ਜਿਹੜਾ ਪ੍ਰੋਡਿਊਸਰ ਨੂੰ ਸਿੱਧਾ ਹੀ ਡੇਢ ਕਰੋੜ ਲੁੱਟਣ ਡਿਆ ਆ, ਤੇ ਤੂੰ ਕਿੱਡਾ ਵੱਡਾ ਚੋਰ ਠੱਗ ਆ, ਇਹ ਸੋਚਣਾ ਪਹਿਲੋਂ। ਤੂੰ ਸਿੱਧਾ ਹੀ ਡੇਢ ਕਰੋੜ ਠੱਗਣ ਡਿਆ, ਤੂੰ ਆਪਣੀ ਠੱਗੀ ਦਾ ਕੋਈ ਨਹੀਂ, ਤੇਰੇ ਕੋਲ ਕੋਈ ਲੈ ਲੂ ਤਾਂ ਮਾੜਾ ਆ, ਪਰ ਜਿਹੜਾ ਤੂੰ ਲੁੱਟਣ ਡਿਆ ਉਹਦੀ ਕੋਈ ਗੱਲ ਨਹੀਂ। ਉਹ ਮੈਂ ਕਿਹਾ ਗੱਲ ਸੁਣ, ਮੈਂ ਕਿਹਾ ਤੂੰ ਆ ਪਬਲਿਕ ਫਿਗਰ ਤੇ ਚਾਨਾ ਸਾਹਿਬ ਆ ਰਿਪੋਰਟਰ, ਤੇ ਤੂੰ ਕਿੱਦਾਂ ਇਹ ਕਹਿ ਸਕਦਾ? ਜਾਂ ਤੂੰ ਇੱਥੇ ਫਿਰ ਛੋਲੇ ਕੁਲਚੇ ਦੀ ਰੇਹੜੀ ਲਾ ਲਾ। ਮੈਨੂੰ ਕਹਿੰਦਾ ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਤਾਂ ਐਵੇਂ ਝੰਡਾ ਚੱਕ ਕੇ ਖੜਾ ਹੋ ਜਾਂਦਾ। ਮੈਂ ਕਿਹਾ ਝੰਡੇ ਚੱਕਣੇ ਪੈਣੇ ਸੀ, ਤੁਹਾਡੇ ਵਰਗੀਆਂ ਖੱਚਾਂ, ਮੈਂ ਸਿੱਧਾ ਗਿਆ ਸਾਹਮਣੇ, ਮੈਂ ਕਿਹਾ ਤੁਹਾਡੇ ਵਰਗੀਆਂ ਖੱਚਾਂ ਵਾਸਤੇ ਝੰਡੇ ਚੱਕਣੇ ਪੈਣੇ ਸੀ। ਤੁਸੀਂ ਠੱਗੋ, ਵੀਹ ਵੀਹ ਫਲੈਟ, ਪੰਦਰਾਂ ਪੰਦਰਾਂ ਫਲੈਟ ਚੰਡੀਗੜ੍ਹ ਲੈ ਲਏ, ਪੰਦਰਾਂ ਪੰਦਰਾਂ ਫਲੈਟ ਬੰਬੇ ਲੈ ਲਏ, ਪੰਜ ਪੰਜ ਫਲੇ ਫਲੈਟ ਕੈਨੇਡਾ ਲੈ ਲਏ, ਦੋ ਦੋ ਫਲੈਟ ਤੁਸੀਂ ਇੰਗਲੈਂਡ ਲੈ ਲਏ, ਤੇ ਇੱਕ ਵੀ ਪ੍ਰੋਡਿਊਸਰ ਚੰਡੀਗੜ੍ਹ 'ਚ ਪ੍ਰੋਡਕਸ਼ਨ ਹਾਊਸ ਨਹੀਂ ਖੋਲ੍ਹ ਸਕਿਆ, ਇੱਕ ਵੀ ਪ੍ਰੋਡਿਊਸਰ।
ਪੰਜਾਬ ਵਿੱਚ ਸਿਰਫ ਇੱਕੋ ਜੈਨੂਇਨ ਪ੍ਰੋਡਕਸ਼ਨ ਹਾਊਸ ਹੈ ਜਿਹਨੂੰ ਪ੍ਰੋਡਕਸ਼ਨ ਹਾਊਸ ਕਹਿ ਸਕਦੇ ਆ, ਜਿੱਥੇ ਪ੍ਰੋਡਿਊਸਰ ਆਪ ਪੈਸੇ ਲਾਉਂਦਾ ਆ, ਸਕ੍ਰਿਪਟਾਂ ਸੁਣਦਾ ਆ, ਸਭ ਚੀਜ਼ਾਂ ਉਹਦੇ ਹੱਥ 'ਚ ਆ, ਉਹ ਆ ਅਮਰਿੰਦਰ ਗਿੱਲ ਦਾ ਪ੍ਰੋਡਕਸ਼ਨ ਹਾਊਸ ਰਿਦਮ ਬੁਆਏਜ਼। ਬਾਕੀ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਹੈਗਾ, ਉਹ ਦਲਾਲਾਂ ਦੇ ਹਾਊਸ ਆ। ਉਹ ਦਲਾਲ ਬੈਠੇ ਦੁਕਾਨਾਂ ਖੋਲ੍ਹ ਕੇ ਤੇ ਪਾਰਟੀਆਂ ਲੱਭਦੇ ਰਹਿੰਦੇ ਵੀ ਲਿਆਓ ਪੈਸੇ ਲਾਓ, ਅਸੀਂ ਤੁਹਾਨੂੰ ਫਿਲਮ ਬਣਾ ਕੇ ਦਿੰਦੇ ਆ। ਪ੍ਰੋਡਕਸ਼ਨ ਹਾਊਸ ਦਾ ਮਤਲਬ ਇਹ ਹੁੰਦਾ ਵਾ ਕਿ ਉੱਥੇ ਪ੍ਰੋਡਿਊਸਰ ਬੈਠਾ ਹੁੰਦਾ ਆ। ਪ੍ਰੋਡਿਊਸਰ ਫਿਰ ਰਾਈਟਰਾਂ ਨੂੰ ਕੋਈ ਨਵੀਆਂ ਸਟੋਰੀਆਂ ਸੁਣਦਾ ਮਿਲ ਕੇ, ਨਵੇਂ ਐਕਟਰਾਂ ਨੂੰ ਮਿਲਦਾ, ਨਵੇਂ ਡਾਇਰੈਕਟਰਸ ਨੂੰ ਮਿਲਦਾ, ਜਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਦਾ। ਫਿਰ ਆਪਣੇ ਕੋਲੋਂ ਜੋ ਉਹਨੂੰ ਪਸੰਦ ਆਉਂਦੀ ਸਟੋਰੀ, ਫਿਰ ਉੱਤੇ ਡਾਇਰੈਕਟਰ ਲੈ ਕੇ ਆਪਣੇ ਕੋਲ ਪੈਸੇ ਲਾ ਕੇ ਵਰਕ ਕਰਦਾ, ਸਾਰਿਆਂ ਨੂੰ ਪੈਸੇ ਦਿੰਦਾ, ਫਿਰ ਉਹ ਫਿਲਮ ਲਾ ਕੇ ਪੈਸੇ ਕਮਾਉਂਦਾ, ਫਿਰ ਅਗਲੀ ਫਿਲਮ ਸ਼ੁਰੂ ਕਰਦਾ। ਉਹ ਹੁੰਦਾ ਪ੍ਰੋਡਕਸ਼ਨ ਹਾਊਸ। ਇਹ ਦਲਾਲਾਂ ਦੇ ਪ੍ਰੋਡਕਸ਼ਨ ਹਾਊਸ ਆ, ਇਹ ਲੱਭਦੇ ਰਹਿੰਦੇ ਆ ਵੀ ਪਾਰਟੀ ਲੱਭੋ, ਉਹਦੇ ਕੋਲ ਦਸ ਕਰੋੜ ਪਾਓ ਖਾਤੇ 'ਚ ਤੇ ਖੱਚ ਮੱਚ ਜੀ ਫਿਲਮ ਬਣਾ ਕੇ ਦਿਖਾ ਦਿਓ, ਆਪੇ ਉਹ ਲੁੱਟਿਆ ਜਾਊਗਾ, ਕੋਈ ਨਹੀਂ, ਦੂਜੀ ਪਾਰਟੀ ਲੱਭ ਲਓ। ਇਹ ਉਹ ਵਾਲੇ ਆ। ਤੇ ਬੜਾ ਤੇ ਚਾਨਾ ਸਾਹਿਬ ਨੂੰ ਮੈਂ ਸਲੂਟ ਮਾਰਦਾ ਵਾਕਿਆ, ਚਾਨਾ ਸਾਹਿਬ ਸੂਰਮੇ ਬੰਦੇ। ਚਾਨਾ ਸਾਹਿਬ ਆਕੜ ਪਏ, ਆਕੜ ਪਏ, ਤੂੰ ਹੈ ਕੋਣ, ਤੇਰੀ ਔਕਾਤ ਲਿਖਿਆ ਨਹੀਂ ਵੀ ਚਾਨਾ ਸਾਹਿਬ, ਇਹਨੂੰ ਗੱਲ ਨਾ ਆਵੇ। ਇਹਦਾ ਰੰਗ ਲਾਲ ਪੀਲਾ ਕਾਲਾ ਹੋ ਗਿਆ। ਚਾਨਾ ਸਾਹਿਬ ਗੁੱਸੇ 'ਚ ਆਏ ਹੋਏ, ਯਾਰ ਸ਼ਰਮ ਆਉਣੀ ਚਾਹੀਦੀ ਆ, ਬੰਬੇ ਤੋਂ ਬੰਦਾ ਆਇਆ ਚੰਡੀਗੜ੍ਹ, ਕਿਹੜੀ ਗੱਲ ਵਾਸਤੇ, ਕਿਹੜੀ ਗੱਲ ਵਾਸਤੇ ਉਹਨੂੰ ਆਉਣਾ ਪਿਆ? ਬਈ ਤੂੰ ਕਿਹਾ ਵਾ ਵੀ ਉਹ ਫਲੈਰੀ ਜੀ ਵਾਲਾ, ਤੇ ਉਹ ਤੁਸੀਂ ਤੂੰ ਮੈਨੂੰ ਕਿਹਾ ਵਾ, ਜੇ ਤੂੰ ਮੈਨੂੰ ਨਹੀਂ ਕਿਹਾ ਤਾਂ ਦੱਸ ਵੀ ਤੂੰ ਕਿਹਨੂੰ ਕਿਹਾ ਵਾ? ਤੇ ਤੂੰ ਡੇਢ ਕਰੋੜ ਕਿਉਂ ਕਿਹਾ ਵੀ ਡੇਢ ਕਰੋੜ ਹੀ ਲੈਂਦਾ ਆ? ਦੱਸ ਜੀ। ਉਹ ਲਟੇਰਿਓ, ਉਹ ਲਟੇਰਿਓ, ਲੁੱਟ ਕੇ ਖਾ ਗਏ ਤੁਸੀਂ ਪ੍ਰੋਡਿਊਸਰਾਂ ਨੂੰ, ਲੁੱਟ ਕੇ ਤੁਸੀਂ ਪੰਜਾਬ ਦਾ ਕਲਚਰ ਖਾ ਗਏ, ਝੂਠ ਕੀ ਗੰਦਮੰਦ ਵਿਖਾਤਾ, ਤੇ ਤੁਹਾਨੂੰ ਇੰਨਾ ਵੀ ਨਾ ਕਹਿ ਸਕੇ ਕੋਈ ਵੀ ਡੇ ਖੱਚ। ਉਹ ਡੁੱਬ ਕੇ ਮਰ ਜਾਓ ਕੰਜਰੋ, ਡੁੱਬ ਕੇ ਮਰ ਜਾਓ ਲਾਹਨਤੀਓ। ਪੰਜਾਬ ਦੇ ਲੋਕ ਜਾਗ ਰਹੇ ਆ। ਜਿੱਦਣ ਪੰਜਾਬ ਦੇ ਯੂਥ ਨੇ ਤੁਹਾਨੂੰ ਜੁੱਤੀਆਂ ਨਾ ਵੱਜਣ, ਤੁਹਾਨੂੰ ਜੁੱਤੀਆਂ ਮਾਰੀਆਂ ਕਰ ਮਾਰਿਆ ਕਰਨੀਆਂ ਸਾਰਿਆਂ ਨੂੰ ਲੱਭ ਲੱਭ ਕੇ, ਤੁਹਾਡੇ ਜੂਤ ਫਿਰਿਆ ਕਰਨਾ। ਫੇਰ ਤੂੰ ਪਰਚੇ ਕਿੱਥੇ ਕਰੇਂਗਾ ਜਦੋਂ ਹਰ ਬੰਦਾ ਤੇਰੇ ਤੁਹਾਡੇ ਵਰਗਿਆਂ ਦੇ ਜੂਤ ਫੇਰਿਆ ਕਰੂਗਾ? ਓਏ ਹੱਦ ਹੋ ਗਈ, ਹੱਦ ਹੋ ਗਈ ਯਾਰ, ਹੱਦ ਹੋ ਗਈ। ਵੀਰੋ, ਇਹਨਾਂ ਦੀਆਂ ਫਿਲਮਾਂ ਦੇਖਣੀਆਂ ਬੰਦ ਕਰੋ, ਬਲੌਗ ਦੇਖੋ ਨਵੇਂ ਐਕਟਰਾਂ ਦੇ, O T T ਤੇ ਫਿਲਮਾਂ ਦੇਖੋ। ਇਹ ਜਿੱਦਾਂ ਪੁਰਾਣਾ ਖੱਚ ਖਾਨਾ, ਇਹਨਾਂ ਦੀਆਂ ਫਿਲਮਾਂ ਹੀ ਦੇਖਣੀਆਂ ਬੰਦ ਕਰੋ। ਇਹ ਪੰਜਾਬ 'ਚ ਨਹੀਂ ਰਹਿੰਦੇ, ਇਹਨਾਂ ਕਿਹੜਾ ਪੰਜਾਬ ਵਿਖਾਤਾ, ਕਿਹੜਾ ਪੰਜਾਬ ਵਿਖਾਤਾ ਇਹਨਾਂ ਬਈ?
ਜੱਟ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਾ, ਕਿੰਨੇ ਜੱਟ ਫਾਹੇ ਲੈ ਲਏ ਕਿਸਾਨ ਕਰਜ਼ੇ ਵਾਸਤੇ। ਇਹਨਾਂ ਕਿਹੜਾ ਪੰਜਾਬ ਵਿਖਾਤਾ? ਇੱਕ ਕਿਰਤੀ ਕੌਮ ਨੂੰ ਗੁੱਡਾ ਗੁੰਡਾ ਫੁਕਰਾ ਬਣਾ ਕੇ ਦੁਨੀਆ 'ਚ ਪ੍ਰੈਜ਼ੈਂਟ ਕਰਤਾ। ਜੋ ਉਹਨਾਂ ਵਿਖਾਇਆ ਉਹੀ ਜਵਾਨੀ, ਉੱਨੀ ਵੀਹ ਸਾਲ ਦੀ ਉਮਰ, ਉਹ ਬੱਚੇ ਉਹੀ ਕਰਨ ਲੱਗ ਪਏ। ਉਹੀ ਉਹਨਾਂ ਨੇ ਮਾਈਂਡ 'ਚ ਆਪਣੀ ਡ੍ਰੀਮ ਲੈ ਲਿਆ। ਸਾਰਾ ਯੂਥ ਬਰਬਾਦ ਕਰਤਾ ਇਹਨਾਂ ਨੇ, ਆਪ ਪੈਸੇ ਕਮਾ ਲਏ। ਆਪ ਤੇ ਕਿਸੇ ਕੁੱਤੇ ਦੇ ਇੱਟ ਵੀ ਨਹੀਂ ਉਹਨਾਂ ਮਾਰੀ ਹੋਣੀ ਹੈ। ਸਾਰਾ ਯੂਥ ਸਾਡਾ ਖਤਮ ਕਰਤਾ ਇਹਨਾਂ, ਸਾਡੀ ਜਵਾਨੀ ਦਾ ਬੇੜਾ ਗਰਕ ਕਰਤਾ। ਜਵਾਨੀ ਚਟਾ ਖਾ ਗਿਆ ਇਹਨਾਂ ਕੰਜਰਾਂ, ਕੋਈ ਇੱਕ ਫਿਲਮ ਨਹੀਂ ਬਣੀ। ਖੇਤੀ ਦਾ ਸਾਡੀ ਦਾ ਬੇੜਾ ਗਰਕ ਹੋ ਗਿਆ, ਇਹਨਾਂ ਕੋਈ ਇੱਕ ਫਿਲਮ ਨਹੀਂ ਬਣੀ। ਪੰਜਾਬ 'ਚ ਘਟੀਆ ਤੋਂ ਘਟੀਆ ਕੋਈ ਫੈਕਟਰੀ ਪੰਜਾਬ 'ਚ ਲੱਗ ਜਾਂਦੀ ਹੈ ਕੈਮੀਕਲ ਵਾਲੀ, ਕੋਈ ਚੰਗੀ ਫੈਕਟਰੀ ਨਹੀਂ ਪੰਜਾਬ 'ਚ ਲੱਗੀ, ਕੋਈ ਚੰਗਾ ਪਲਾਟ ਨਹੀਂ ਲੱਗਾ। ਇੱਕ ਇੱਕ ਉਹ ਕਪੂਰਥਲੇ ਵਾਲੀ ਕੋਚ ਫੈਕਟਰੀ ਦੀ ਇੱਕੋ ਇੱਕ ਪਲਾਟ ਲੱਗਾ, ਕੋਈ ਪਲਾਟ ਨਹੀਂ ਦੂਜਾ ਲੱਗਾ ਪੰਜਾਬ 'ਚ ਹੈ। ਪੰਜਾਬ ਦੀ ਜਵਾਨੀ ਵਿਦੇਸ਼ਾਂ 'ਚ ਦਿਹਾੜੀਆਂ ਲੱਭਦੀ ਫਿਰਦੀ ਆ, ਰੋਟੀ ਤੋਂ ਮੁਹਤਾਜ ਆ। ਧੀਆਂ ਸਾਡੀਆਂ ਦੀ ਕੀ ਕੰਡੀਸ਼ਨ ਆ, ਕਿਹਨੂੰ ਨਹੀਂ ਪਤਾ। ਇਹ ਕਿਹੜਾ ਪੰਜਾਬ ਵਿਖਾਇਆ ਤੁਸੀਂ ਦੱਲਿਓ? ਇਹਨਾਂ ਦਾ ਇਹ ਜਿੰਨੇ ਨਚਾਰ ਭੰਡ ਪਿਛਲੇ ਦਸ ਪੰਦਰਾਂ ਸਾਲ। ਹਾਂ, ਇੱਕ ਫਿਲਮ ਬੱਬੂ ਮਾਨ ਨੇ ਬਣਾਈ ਆ ਬਈ ਹਵਾਏ, ਦੂਜੀ ਸਿੱਧੂ ਮੂਸੇਵਾਲੇ ਨੇ ਬਣਾਈ ਆ, ਯੈਸ I am student. ਤੀਜੀ ਫਿਲਮ ਕੋਈ ਬਣੀ? ਦੱਸ ਦੋ ਕੋਈ ਬਣੀ ਤੇ। ਇਹਨਾਂ ਦਾ ਪੈਕਅਪ ਕਰ ਦੋ, ਪੈਕਅਪ ਕਰ ਦੋ। ਵੀਰੋ, ਵੀਡੀਓ ਸ਼ੇਅਰ ਕਰਿਆ ਕਰੋ ਯਾਰ। ਮੈਂ ਜ਼ਿੰਦਗੀ ਦਾ ਰਿਸਕ ਲਿਆ ਹੋਇਆ, ਬਹੁਤ ਵੱਡਾ ਰਿਸਕ ਲਿਆ ਮੈਂ। ਮੈਨੂੰ ਲੋਕ ਕਹਿੰਦੇ ਤੂੰ ਕਿਉਂ, ਤੈਨੂੰ ਦਫਾ ਕਰ, ਆਪਾਂ ਨੂੰ ਕੀ। ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ। ਮੈਨੂੰ ਇਹ ਕਹਿੰਦਾ ਤੈਨੂੰ ਕਹਿੰਦੇ ਗੋਲੀ ਮਾਰ ਕੇ ਮਾਰ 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 ਮੂਰ ਦੇਣਾ ਆ। ਉਹ ਮੈਂ ਕਿਹਾ ਮਰ ਜਾਂਗੇ ਤੇ ਫੇਰ ਆਪਾਂ ਵੀਹਾਂ ਮਿੰਟਾਂ 'ਚ ਫੇਰ ਜੰਮ ਪੈਣਾ, ਫੇਰ ਕੀ ਆ। ਬੰਦੇ ਜੰਮਦੇ ਮਰਦੇ ਰਹਿੰਦੇ ਆ, ਕੋਈ ਗੱਲ ਨਹੀਂ। ਪਰ ਕਿਸੇ ਨੂੰ ਤਾਂ ਬੋਲਣਾ ਪੈਣਾ ਸੀ ਵੀਰੋ, ਕਿਸੇ ਨੂੰ ਬੋਲਣਾ ਪੈਣਾ ਸੀ। ਇਹ ਹੱਦ ਹੋ ਗਈ ਸੀ, ਹੱਦ ਹੋ ਗਈ ਸੀ। ਹਾਂ, ਜਿਹੜੇ ਰਿਸਪੈਕਟਡ ਬੰਦੇ ਆ, ਅਮਰਿੰਦਰ ਗਿੱਲ ਦੀਆਂ ਫਿਲਮਾਂ, ਅਮਰਿੰਦਰ ਗਿੱਲ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਕਿਸਾਨੀ ਮੋਰਚੇ 'ਚ, ਕਿਸੇ ਨੂੰ ਪਤਾ ਹੀ ਨਹੀਂ ਆ। ਐਵੇਂ ਸੋਸ਼ਲ ਮੀਡੀਆ ਤੇ ਧਮਾਇਆ ਦਲਜੀਤ ਨੇ ਪੱਗ ਦਾ ਨਾਂ ਉੱਚਾ, ਸੌ ਦੋ ਸੌ ਪੇਜ ਲੱਗੀ YouTube ਤੇ ਬਣਾਇਆ, ਦੋ ਸੌ Facebook ਤੇ ਬਣਾਇਆ, ਉੱਤੇ ਪਾਉਂਦੇ ਰਹਿੰਦੇ, ਪਾਉਂਦੇ ਰਹਿੰਦੇ ਲੋਕੀ ਵੇਖ ਵੇਖ। ਹੱਦ ਹੋ ਗਈ ਯਾਰ। ਹੁਣ ਜੇ ਕੋਈ ਅੱਛਾ ਇੱਕ ਵੀ ਬੰਦੇ ਨੇ ਨਹੀਂ ਕਿਹਾ ਫੌਜਾ ਸਿੰਘ ਜੀ ਦੀ ਮੌਤ ਹੋਈ ਆ ਵੀ ਉਹ ਫੌਜਾ ਸਿੰਘ ਜੀ ਨੇ ਕੀਤਾ ਆ ਪੱਗ ਦਾ ਨਾਂ ਉੱਚਾ, ਪਰ ਕਿਸੇ ਲਾਹਨਤੀ ਮੀਡੀਆ ਵਾਲੇ ਨੇ ਇਹ ਨਹੀਂ ਲਿਖਿਆ। ਕਿਸੇ ਵੀ ਲਾਹਨਤੀ ਪੋਡਕਾਸਟ ਮੀਡੀਆ ਜੋ ਵੀ ਹੈਗੇ ਗੰਦਮੰਦ ਸਾਲੇ ਗੁਲਾਮ ਮਾੜੀ ਨਸਲ ਦੇ ਲੋਕ, ਕਿਸੇ ਨੇ ਨਹੀਂ ਲਿਖਿਆ। ਇਹਨੇ ਜੀ ਨਚਾਰ ਨੇ ਪੰਜਾਬ ਦਾ ਨਾਮ ਉੱਚਾ, ਪੱਗ ਦਾ ਨਾਮ ਉੱਚਾ ਕਰਤਾ, ਵਾਲ ਇਹਦੇ ਕੱਟੇ ਹੋਏ ਆ।